ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ, ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ, ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ ਸਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ। ਕਿੱਡਾ ਵੱਡਾ ਮਾਣ ਦਿੱਤਾ ਹੈ। ਸਲਮਾਨ ਖਾਨ ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ ਸਲਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ। ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ, ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ, ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ ਸਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ। ਕਿੱਡਾ ਵੱਡਾ ਮਾਣ ਦਿੱਤਾ ਹੈ। ਸਲਮਾਨ ਖਾਨ ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ ਸਲਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ। ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ, ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ, ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ ਸਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ। ਕਿੱਡਾ ਵੱਡਾ ਮਾਣ ਦਿੱਤਾ ਹੈ। ਸਲਮਾਨ ਖਾਨ ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ ਸਲਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ। ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ, ਸਿੱਧੂ ਮੂਸੇਵਾਲੇ ਨੂੰ ਮਾਰਿਆ, ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਦੇਖੋ ਤੁਸੀਂ, ਜਿਹੜੀ ਅਗਲੀ ਗੱਲ ਹੈ, ਉਹਨੇ ਉਸ ਗੱਲ ਦਾ ਅਮਲ ਵੀ ਕੀਤਾ। ਸਲਮਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੰਘੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ, ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ, ਏਕਨਾਥ ਸ਼ਿੰਦੇ ਜੀ, ਉਹਨਾਂ ਨੇ ਜਾ ਕੇ ਸਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਗ੍ਰਹਿ ਵਿਖੇ। ਕਿੱਡਾ ਵੱਡਾ ਮਾਣ ਦਿੱਤਾ ਹੈ। ਸਲਮਾਨ ਖਾਨ ਨੂੰ ਮਿਲੇ, ਸੁਰੱਖਿਆ ਦਾ ਭਰੋਸਾ ਦਿੱਤਾ, ਉਸ ਤੋਂ ਬਾਅਦ ਕਿਹਾ ਕਿ ਸਲਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ। ਕਿੱਡੀ ਵੱਡੀ ਗੱਲ ਹੈ, ਕਰਨਾ ਨਾ ਕਰਨਾ ਬਾਅਦ ਦੀਆਂ ਗੱਲਾਂ ਨੇ, ਪਰੰਤੂ ਅਗਲੇ ਨੇ ਉਹਨਾਂ ਨੂੰ ਸ਼ਾਬਾਸ਼ ਦੇ ਕੇ ਮਨ ਤਾਂ ਖੜਾਇਆ।